ਅੱਜ ਦੀ ਇਸ ਕਨਵੈਨਸ਼ਨ 'ਚ ਤੇ ਰੋਸ ਮੁਜ਼ਾਹਰਾ ਕਰਨ ਦੇ ਸਮਾਗਮ 'ਚ ਸ਼ਾਮਲ ਛੋਟੇ ਵੱਡੇ ਵੀਰੋ, ਭੈਣੋ, ਅੱਜ ਅਸੀਂ ਸਾਰੇ ਜਮਹੂਰੀ ਹੱਕਾਂ ਲਈ, ਲਿਖਣ ਬੋਲਣ ਦੀ ਆਜ਼ਾਦੀ ਲਈ, ਹੱਕ ਸੱਚ ਦੀ ਆਵਾਜ਼ ਨੂੰ ਬੁਲੰਦ ਕਰਨ ਲਈ ਇਕੱਠੇ ਹੋਏ ਹਾਂ। ਜਨਵਰੀ ਮਹੀਨੇ 'ਚ ਜਿੱਥੇ ਇੱਕ ਪਾਸੇ ਅਯੁੱਧਿਆ ਮੀਡੀਆ 'ਚ ਛਾਈ ਹੋਈ ਸੀ ਤੇ ਸਾਰਾ ਕੁਝ ਮੋਦੀ ਦੇ ਦੁਆਲੇ ਘੁੰਮ ਰਿਹਾ ਸੀ, ਤੇ ਉੱਥੇ ਨਾਲ ਦੀ ਨਾਲ ਪੰਜਾਬ ਦੇ ਅੰਦਰ ਧਾਰਾ 295 ਤੇ 295 ਲਾ ਕੇ ਪਰਚੇ ਦਰਜ ਹੋ ਰਹੇ ਸੀ। ਕਿਸੇ ਵੀ ਵਿਅਕਤੀ ਨੇ ਕਿਸੇ ਧਰਮ ਨੂੰ ਕੋਈ ਅਜਿਹੀ ਗੱਲ ਨਹੀਂ ਕਹੀ ਜਿਹਦੇ ਨਾਲ ਕਿਸੇ ਦੀਆਂ ਭਾਵਨਾਵਾਂ ਨੂੰ ਠੇਸ ਪਹੁੰਚਦੀ ਹੋਵੇ। ਜੋ ਪਖੰਡ ਮੋਦੀ ਅਯੁੱਧਿਆ 'ਚ ਕਰ ਰਿਹਾ ਸੀ, ਉਸ ਪਖੰਡ ਦੇ ਖਿਲਾਫ ਹਿੰਦੂ ਮਠਾਂ ਦੇ ਪੀਠ ਸ਼ੰਕਰਾਚਾਰੀਆ ਨੇ ਵੀ ਵਿਰੋਧ ਕੀਤਾ, ਆਪਾਂ ਸਾਰਿਆਂ ਨੂੰ ਪਤਾ ਹੈ। ਫਿਰ ਵੀ ਉਸ ਨਾਮ ਕਮਲ ਮੰਦਰ ਦਾ ਉਦਘਾਟਨ ਤੇ ਉੱਥੇ ਜੋ ਕੁਝ ਹੋਇਆ ਸਾਰਾ ਨਵੀਂ 2024 ਦੀ ਇਲੈਕਸ਼ਨ ਨੂੰ ਧਿਆਨ 'ਚ ਰੱਖਦਿਆਂ ਕਿ ਪੂਰੇ 3 ਮਹੀਨੇ ਬੀਜੇਪੀ ਦੇ ਆਰਐਸਐਸ ਦੇ ਪ੍ਰਚਾਰ ਨੂੰ ਖੁੱਲ੍ਹੇ ਮਿਲ ਜਾਣਗੇ। ਸੋ ਇਹ ਜਿੱਥੇ ਜਨਵਰੀ ਦੇ ਵਿੱਚ ਇਹ ਕੇਸ ਦਰਜ ਕੀਤੇ ਗਏ, ਉੱਥੇ ਉਹਨਾਂ ਸਾਰੇ ਕਾਨੂੰਨਾਂ ਨੂੰ, ਸੰਵਿਧਾਨ ਦੀਆਂ ਧਾਰਾਵਾਂ ਨੂੰ ਪੰਜਾਬ ਸਰਕਾਰ ਨੇ ਛਿੱਕੇ ਟੰਗਦੇ ਹੋਏ ਇਹ ਕੇਸ ਦਰਜ ਕੀਤੇ, ਗ੍ਰਿਫਤਾਰੀਆਂ ਕੀਤੀਆਂ। ਕਿਸੇ ਇੱਕ ਵੀ ਵਿਅਕਤੀ ਦੀਆਂ ਭਾਵਨਾਵਾਂ ਦਾ ਮਸਲਾ ਨਹੀਂ, ਉਹ ਬਕਾਇਦਾ ਜਿਹੜੀਆਂ ਫਿਰਕੂ ਹਿੰਦੂਤਵੀ ਜਥੇਬੰਦੀਆਂ ਨੇ ਉਹਨਾਂ ਵੱਲੋਂ ਉਹ ਪਰਚੇ ਦਰਜ ਹੋਏ। ਭਾਵੇਂ ਉਹ ਲੁਧਿਆਣੇ ਵਾਲਾ ਸਰਜੀਤ ਦੌਧਰ ਦਾ ਹੈ, ਭਾਵੇਂ ਉਹ ਭੀਖੀ ਵਾਲਾ ਭੁਪਿੰਦਰ ਫੌਜੀ ਦਾ ਹੈ, ਭਾਵੇਂ ਉਹ ਜਸਵਿੰਦਰ ਰਾਣਾ ਜੀ ਦਾ ਗੜ੍ਹਸ਼ੰਕਰ ਵਾਲਾ, ਚਾਹੇ ਕੁਲਦੀਪ ਧਨੌਲਾ ਤੇ ਚਾਹੇ ਬੱਚੀ ਸ਼ੈਨਾ ਰਾਮਾ ਮੰਡੀ ਹੈ, ਉਹ ਸਾਰੇ ਜਥੇਬੰਦੀਆਂ ਦੀਆਂ ਭਾਵਨਾਵਾਂ ਨੂੰ ਠੇਸ ਪਹੁੰਚੀ ਹੈ। ਉਹ ਆਪਾਂ ਨੂੰ ਪਤਾ ਕਿ ਉਹ ਜਿਹੜੀਆਂ ਜਥੇਬੰਦੀਆਂ ਇਹਨਾਂ ਦੇ ਕਿਵੇਂ ਫਿਰਕੂ ਟੋਲੇ ਆ, ਉਹ ਸ਼ਿੰਗਾਰੇ ਹੋਏ ਆ।
ਕੋਈ ਕਹਿ ਸਕਦਾ ਹੈ ਕਿ ਮੋਦੀ ਬਹੁਤ ਤਕੜਾ ਹੋਇਆ ਹੈ। ਅਸਲ ਦੇ ਵਿੱਚ ਮੋਦੀ ਦੀਆਂ ਰਾਜਨੀਤਿਕ ਆਰਥਿਕ ਨੀਤੀਆਂ ਦਾ ਜਿੰਨਾ ਦਿਵਾਲਾ ਨਿਕਲਿਆ, ਉਹ ਗੱਲ ਇੰਨੀ ਜੱਗ ਜ਼ਾਹਰ ਹੋ ਗਈ ਕਿ ਅੱਜ ਇਹਨਾਂ ਕੋਲ ਕਹਿਣ ਨੂੰ ਕੁਝ ਵੀ ਬਾਕੀ ਨਹੀਂ ਹੈ। 2014 ਚ ਨਾਅਰਾ ਆਇਆ ਸੀ ਕਿ 15-15 ਲੱਖ ਖਾਤਿਆਂ 'ਚ ਪਾ ਦਿਆਂਗੇ। ਜਿਹੜਾ ਕੁਝ ਸਮਾਜ ਦੇ ਵਿੱਚ ਵਾਪਰਿਆ ਕਿ ਸਿਲੰਡਰ 450 ਵਾਲਾ 1100 ਤੇ ਚਲਿਆ ਗਿਆ, ਉਹ ਸਾਡੇ ਸਾਹਮਣੇ ਹੈ। 2019 ਚ ਨਾਅਰਾ ਆਇਆ ਸੀ, ਮੰਦਰ ਯਹੀਂ ਬਣਾਏਂਗੇ, 2 ਕਰੋੜ ਨੌਕਰੀਆਂ ਹਰ ਸਾਲ ਦੇਵਾਂਗੇ। ਸੋ ਆਪਾਂ ਨੂੰ ਸਾਰਿਆਂ ਨੂੰ ਪਤਾ ਹੈ ਕਿ 2019 ਤੋਂ ਲੈ ਕੇ ਹੁਣ ਤੱਕ ਵੱਡੇ ਅਦਾਰੇ BSNL, railway, airport, ਕਿੰਨਾ ਕੁਛ ਵੇਚ ਕੇ ਪ੍ਰਾਈਵੇਟ ਹੱਥਾਂ 'ਚ ਦੇ ਕੇ ਨੌਕਰੀਆਂ ਖੋਹੀਆਂ ਗਈਆਂ। ਨਾਅਰਾ ਆਇਆ ਸੀ 2014 'ਚ ਗੁਜਰਾਤ ਦੇ ਵਿਕਾਸ ਦਾ, ਗੁਜਰਾਤ ਦੇ ਮਾਡਲ ਦਾ, ਬਾਹਰਲੇ ਮੁਲਕਾਂ ਦੀਆਂ ਸੜਕਾਂ ਤੇ ਪੁਲ ਦਿਖਾ ਕੇ ਲੋਕਾਂ ਦੇ ਵਿੱਚ ਜਿਹੜਾ ਉਹ ਇੱਕ ਭਰਮ ਸਿਰਜਿਆ ਸੀ ਕਿ ਗੁਜਰਾਤ ਮਾਡਲ ਲਿਆਵਾਂਗੇ, ਸਾਡੇ ਲੋਕ ਉਸ ਗੱਲ ਨੂੰ ਸਮਝ ਨਹੀਂ ਸਕੇ। ਗੁਜਰਾਤ ਮਾਡਲ 2002 ਵਾਲਾ, ਗੋਧਰਾ ਵਾਲਾ ਗੁਜਰਾਤ ਮਾਡਲ, ਉਹ ਚਾਹੇ ਮਨੀਪੁਰ ਹੋਵੇ, ਚਾਹੇ ਹਲਦਵਾਨੀ ਹੋਵੇ, ਚਾਹੇ ਮੁਜ਼ੱਫਰਨਗਰ ਹੋਵੇ, ਚਾਹੇ ਯੂਪੀ ਦੇ ਹੋਰ ਥਾਵਾਂ ਤੇ ਜਿੱਥੇ ਬਲਡੋਜ਼ਰ ਚੱਲੇ। ਕਹਿਣ ਦਾ ਮਤਲਬ ਮੇਰਾ ਇੰਨਾ ਕੁ ਹੈ ਕਿ ਉਹ ਸਾਰੀਆਂ ਨੀਤੀਆਂ ਜਦੋਂ ਫੇਲ ਹੋ ਗਈਆਂ, ਕਿਸੇ ਵੇਲੇ ਗੱਲ ਕਰਦੇ ਸੀ ਕਿ ਧਰਮ ਦੇ ਸਹਾਰੇ ਤੇ ਰਾਜਨੀਤੀ ਕੀਤੀ ਜਾ ਰਹੀ ਆ, ਹੁਣ ਤਾਂ ਧਰਮ ਦੇ ਉੱਤੇ ਬੈਠ ਕੇ ਰਾਜਨੀਤੀ ਕੀਤੀ ਜਾ ਰਹੀ ਆ। ਆਪਾਂ ਨੂੰ ਸਾਰਿਆਂ ਨੂੰ ਪਤਾ ਹੈ ਕਿ ਅੱਜ ਦੀ ਜਿਹੜੀ ਸਥਿਤੀ ਬਣੀ ਹੋਈ ਹੈ, ਮੋਦੀ ਨੂੰ ਵਿਸ਼ਨੂੰ ਦਾ ਅਵਤਾਰ, ਬਰਮਾ ਦਾ ਅਵਤਾਰ, ਪਤਾ ਨਹੀਂ ਕਿਹਦਾ ਕਿਹਦਾ ਅਵਤਾਰ ਐਲਾਨਿਆ ਜਾ ਰਿਹਾ ਹੈ। ਇਹ ਗੱਲ ਲੰਬੇ ਦਾਅ ਤੋਂ ਸਮਝਣ ਵਾਲੀ ਹੈ। 10 ਸਾਲਾਂ 'ਚ ਮੋਦੀ ਨੇ ਇੱਕ ਵੀ ਪ੍ਰੈਸ ਕਾਨਫਰੰਸ ਨਹੀਂ ਕੀਤੀ, ਕਿਸੇ ਇੱਕ ਵੀ ਸਵਾਲ ਦਾ ਜਵਾਬ ਨਹੀਂ ਦਿੱਤਾ। ਜੇ ਕਿਸੇ ਨੇ ਕੋਈ ਤਿੱਖੇ ਸਵਾਲ ਕੀਤੇ ਤਾਂ ਉਹ ਦੇਸ਼ ਧਰੋਹੀ ਹੋ ਗਿਆ। ਤੇ ਆਉਣ ਵਾਲਾ ਸਮਾਂ ਕੀ ਕਹਿੰਦਾ? ਉਹ ਇਹ ਕਹਿ ਰਿਹਾ ਕਿ ਹੁਣ ਜਦੋਂ ਇਹ ਵਿਸ਼ਨੂੰ ਦਾ ਅਵਤਾਰ ਹੋਊਗਾ, ਜਦੋਂ ਇਹ ਵਰਮਾ ਦਾ ਅਵਤਾਰ ਹੋਊਗਾ, ਇਹਨੂੰ ਸਵਾਲ ਪੁੱਛਣ ਤੇ ਵੀ 295 ਏ ਹੀ ਲੱਗਣ ਵਾਲੀ ਹੈ। ਸੋ ਮੇਰਾ ਕਹਿਣ ਦਾ ਮਤਲਬ ਕਿ ਸਾਨੂੰ ਸੁਚੇਤ ਹੋਣ ਦੀ ਲੋੜ ਹੈ। ਦੂਸਰੀ ਗੱਲ, ਕਈ ਵਾਰੀ ਲੱਗ ਸਕਦਾ ਕਿ ਤਰਕਸ਼ੀਲ ਸੁਸਾਇਟੀ ਨੇ ਇਹਨਾਂ ਦਾ ਕੀ ਵਿਗਾੜਤਾ ਸੀ। ਤਰਕਸ਼ੀਲ ਸੁਸਾਇਟੀ ਜਥੇਬੰਦੀ ਛੋਟੀ ਹੈ। ਦੋ ਗੱਲਾਂ ਲੈ ਕੇ ਅਸੀਂ ਚੱਲੇ ਹੋਏ ਹਾਂ ਕਿ ਇਸ ਧਰਤੀ ਤੇ ਜਿਹੜਾ ਵੀ ਮਨੁੱਖ ਰਹਿ ਰਿਹਾ ਹੈ, ਇਹਨੂੰ ਜਿਹੜੀਆਂ ਮੁਸ਼ਕਲਾਂ ਦਰਪੇਸ਼ ਹੈ, ਇਹ ਕਿਸੇ ਅਗਲੇ ਪਿਛਲੇ ਜਨਮਾਂ ਦੇ ਮਾੜੇ ਹੋਣ ਦਾ ਸਿੱਟਾ ਨਹੀਂ ਹੈ। ਇਹ ਕਿਸੇ ਧਰਮਰਾਜ ਵੱਲੋਂ, ਵਿਓ ਮਾਤਾ ਵੱਲੋਂ ਲਿਖੀ ਕਿਸਮਤ ਦਾ ਸਿੱਟਾ ਨਹੀਂ ਹੈ।
ਜਿਸ ਵੀ ਦੇਸ਼, ਜਿਸ ਵੀ ਰਾਜ 'ਚ ਅਸੀਂ ਰਹਿੰਦੇ ਆ, ਉਸ ਰਾਜ ਦੀਆਂ ਨੀਤੀਆਂ ਦਾ ਸਿੱਟਾ। ਜੇ ਉਹਦੀਆਂ ਨੀਤੀਆਂ ਕਾਰਪੋਰੇਟ ਪੱਖੀ ਆ, ਪੂੰਜੀਪਤੀ ਪੱਖੀ ਆ, ਤਾਂ ਲਾਜ਼ਮੀ ਆ ਉੱਥੋਂ ਦੇ ਲੋਕ ਦੁਖੀ ਹੋਣਗੇ, ਉਹਨਾਂ ਦੀਆਂ ਮੁਸ਼ਕਲਾਂ ਵਧਣਗੀਆਂ। ਦੂਜੀ ਗੱਲ ਜਿਹੜੀ ਅਸੀਂ ਲੈ ਕੇ ਚੱਲੇ ਆ ਕਿ ਜਿਹੜਾ ਨਾਰਾ ਇੱਥੋਂ ਦੇ ਅਧਿਆਤਮਵਾਦ ਵੱਲੋਂ, ਪੁਜਾਰੀ ਵਰਗ ਵੱਲੋਂ ਸਾਡੇ ਲੋਕਾਂ ਦੇ ਮਨਾਂ ਦੇ ਵਿੱਚ ਠੋਸਿਆ ਗਿਆ, ਭਰਿਆ ਗਿਆ ਕਿ ਕੋਈ ਗੱਲ ਨਹੀਂ, ਮਿਲਣਾ ਤਾਂ ਉਹੀ ਆ ਜੋ ਤੇਰੀ ਕਿਸਮਤ 'ਚ ਹੈ, ਜੋ ਕਿਸਮਤ 'ਚ ਨਹੀਂ ਉਹ ਮਿਲ ਨਹੀਂ ਸਕਦਾ। ਇਹ ਜੀਵਨ, ਇਹ ਦੁਨੀਆ ਨਰਕਾਂ ਦਾ ਘਰ ਹੈ, ਤੂੰ ਸੁਰਗਾਂ ਦੇ ਵਾਸੇ ਵਾਸਤੇ ਯਤਨ ਜੁਟਾ, ਦਾਨ ਪੁੰਨ ਕਰ, ਤੂੰ ਆਸ ਨਾ ਰੱਖ, ਤੈਨੂੰ ਮਿਲਣਾ ਉਹੀ ਹੈ ਜੋ ਇੱਥੇ ਹੋ ਕੇ ਰਹਿਣਾ ਹੈ। ਕਿਉਂਕਿ ਤਰਕਸ਼ੀਲ ਸੁਸਾਇਟੀ ਨੇ ਪਿਛਲੇ 40 ਸਾਲਾਂ 'ਚ ਇਸ ਗੱਲ ਦੀ ਸਥਾਪਤੀ ਨੂੰ ਤੋੜਿਆ ਕਿ ਇੱਥੇ ਕੋਈ ਦੈਵੀ ਗੈਬੀ ਸ਼ਕਤੀ ਨਹੀਂ ਜਿਹੜੀ ਦਸਾਂ ਨੌਹਾਂ ਦੀ ਕਿਰਤ ਕਰਨ ਵਾਲੇ ਮਨੁੱਖਾਂ ਦੀ ਜੀਵਨ ਹਾਲਤਾਂ ਨੂੰ ਤੈਅ ਕਰਦੀ ਹੋਵੇ। ਇਹ ਪੂਰੇ ਦਾ ਪੂਰਾ ਲੋਟੂ ਢਾਂਚਾ ਜਿਹੜੇ ਆਪਸ ਵਿੱਚ ਰਲਗੱਡ ਨੇ, ਰਲ ਕੇ ਸਾਡੇ ਲੋਕਾਂ ਨੂੰ ਦਬਾਉਂਦੇ ਨੇ, ਲੁੱਟਦੇ ਨੇ, ਕੁੱਟਦੇ ਨੇ। ਸੋ ਉਸ ਗੱਲ ਕਰਕੇ ਜਿਹੜੀ ਮੈਂ ਸਮਝਦਾ ਕਿ ਸਭ ਤੋਂ ਵੱਡੀ ਗੱਲ ਹੈ ਕਿ ਇਹਨਾਂ ਦੀਆਂ ਨੀਤੀਆਂ, ਕਿ ਜੇ ਅੱਜ ਲੋਕ ਗਰੀਬ ਨੇ, ਕਾਰਨ ਕੀ ਹੈ? ਜੇ ਬੇਰੁਜ਼ਗਾਰ ਨੇ, ਕਾਰਨ ਕੀ ਹੈ? ਜੇ ਮਹਿੰਗੀ ਪੜ੍ਹਾਈ ਕਰਕੇ ਪੜ੍ਹ ਨਹੀਂ ਸਕਦੇ, ਕਾਰਨ ਕੀ ਹੈ? ਜੇ ਸਿਹਤ ਸਿਸਟਮ ਇੰਨਾ ਮਹਿੰਗਾ, ਇਲਾਜ ਨਹੀਂ ਕਰਾ ਸਕਦੇ, ਤੇ ਕਾਰਨ ਕੀ ਹੈ? ਇਹ ਨਹੀਂ ਹੈ ਕਿ ਸਾਡੀ ਕਿਸਮਤ, ਸਾਡੇ ਕਰਮਾਂ 'ਚ ਬਿਮਾਰੀਆਂ ਲਿਖੀਆਂ, ਬੇਰੁਜ਼ਗਾਰੀ ਲਿਖੀ ਹੈ, ਗਰੀਬੀ ਲਿਖੀ ਹੈ। ਗਰੀਬੀ, ਨਾ ਬਰਾਬਰੀ ਦੇ ਜਿਹੜੇ ਕਾਰਨ ਨੇ, ਉਹ ਇਸ ਪੂਰੇ ਸਿਸਟਮ 'ਚ ਪਏ ਨੇ। ਤੇ ਜਿਹੜੀ ਗੱਲ ਅਸੀਂ ਲਿਜਾ ਰਹੇ ਹਾਂ ਲਗਾਤਾਰ, ਉਹਨਾਂ ਸ਼ਕਤੀਆਂ ਨੂੰ ਅਸੀਂ ਚੁਣੌਤੀ ਦਿੱਤੀ ਹੋਈ ਆ ਕਿ ਇਸ ਧਰਤੀ ਦੇ ਉੱਤੇ ਕੋਈ ਵੀ ਚਮਤਕਾਰ ਨਹੀਂ ਹੁੰਦਾ। ਤੇ ਇਹ ਜਿਹੜੇ ਵੱਖ-ਵੱਖ ਧਰਮਾਂ ਦੇ ਨਾਲ ਸਾਡੇ ਲੋਕਾਂ ਦੀਆਂ ਧਾਰਮਿਕ ਭਾਵਨਾਵਾਂ ਦੀ ਗੱਲ ਕਰਦੇ ਆ, ਉੱਥੇ ਇਹਨਾਂ ਨੇ ਵੱਧ ਤੋਂ ਵੱਧ ਚਮਤਕਾਰਾਂ ਨੂੰ ਜੋੜਿਆ ਹੋਇਆ। ਚਮਤਕਾਰ ਕਰਕੇ ਦਿਖਾਉਂਦੇ ਆ ਕਿ ਜੇ ਤੁਸੀਂ ਐਂ ਕਰੋਗੇ ਤੇ ਆਹ ਚਮਤਕਾਰ ਹੋਊ, ਤੁਹਾਡੀ ਜ਼ਿੰਦਗੀ ਬਦਲ ਦੂ। ਕਹਿਣ ਦਾ ਮਤਲਬ ਕਿ ਸਾਡੀ ਦਸਾਂ ਨੌਹਾਂ ਦੀ ਕਿਰਤ ਦੀ ਲੁੱਟ ਕਰਨ ਦੇ ਵਾਸਤੇ ਉਹਨਾਂ ਨੇ ਸਾਡੇ ਸਮਾਜ ਨੂੰ, ਸਮਾਜ ਦੇ ਵੱਡੇ ਹਿੱਸੇ ਨੂੰ ਇਹਨਾਂ ਚਮਤਕਾਰਾਂ ਦੇ ਛਲਾਵੇ ਦੇ ਥੱਲੇ ਲਿਆ ਹੋਇਆ। ਸੋ ਮੈਂ ਸਮਝਦਾ ਕਿ ਜਿਸ ਤਰੀਕੇ ਦੇ ਨਾਲ ਅੱਜ ਤੁਸੀਂ ਇਸ ਸਮਾਗਮ 'ਚ, ਇਸ ਰੋਸ ਮੁਜ਼ਾਹਰੇ 'ਚ, ਇਸ ਕਨਵੈਨਸ਼ਨ 'ਚ ਸ਼ਾਮਲ ਹੋਏ ਹੋ, ਤੇ ਲੱਗਦਾ ਹੈ ਅਸੀਂ ਕਿਸੇ ਵੇਲੇ ਸੋਚਦੇ ਸੀ ਸੁਸਾਇਟੀ ਵੱਲੋਂ ਜਦੋਂ ਬਣੀ ਹੈ ਕਿ ਆਪਣਾ ਜਿਹੜਾ ਏਜੰਡਾ ਹੈ ਇਸ ਸਥਾਪਤੀ ਦੇ ਖਿਲਾਫ ਹੈ, ਕੱਲ੍ਹ ਨੂੰ ਇਹ ਪਰਚੇ ਦਰਜ ਹੋਣਗੇ, ਕੇਸ ਚੱਲਣਗੇ, ਸਜ਼ਾਵਾਂ ਹੋਣਗੀਆਂ, ਉਸ ਗੱਲ ਲਈ ਤਿਆਰ ਸੀ। ਪਰ ਅੱਜ ਜਿਸ ਤਰ੍ਹਾਂ ਦੀ ਤੁਹਾਡੀ ਭਰਵੀਂ ਹਾਜ਼ਰੀ ਹੈ, ਸਾਨੂੰ ਐਂ ਲੱਗਦਾ ਕਿ ਉਹ ਬੁੱਧੀਜੀਵੀਆਂ, ਉਹਨਾਂ ਲੇਖਕਾਂ, ਉਹ ਤਰਕਸ਼ੀਲਾਂ, ਉਹਨਾਂ ਵਿਗਿਆਨਕ ਸੋਚ ਵਾਲਿਆਂ ਵਾਸਤੇ ਜਿਹੜੇ ਇਹ ਕੋਈ ਚਿੰਤਾ ਦੀ ਗੱਲ ਨਹੀਂ ਹੈ ਕਿ ਜੇ ਇਹ ਕੁਝ ਕਰਨਗੇ ਵੀ। ਆਪਾਂ ਉਦਾਹਰਨ ਦੇ ਤੌਰ ਤੇ ਦੇਖਿਆ ਕਿ ਬਾਕੀ ਗ੍ਰਿਫਤਾਰੀਆਂ ਹੋ ਗਈਆਂ ਸੀ, ਸੁਰਜੀਤ ਦੌਧਰ ਨਹੀਂ ਸੀ ਹੋਈ। ਜਦੋਂ ਜਥੇਬੰਦੀਆਂ ਦੇ ਗੱਲ ਧਿਆਨ ਚ ਆਈ, ਨਾਲ ਦੀ ਨਾਲ ਡੈਪੂਟੇਸ਼ਨ ਮਿਲੇ, ਆਪਣਾ ਰੋਸ ਜ਼ਾਹਰ ਕੀਤਾ, ਅੱਜ ਤੱਕ ਗ੍ਰਿਫਤਾਰੀ ਨਹੀਂ ਹੋਈ। ਸੋ ਮੈਂ ਇੱਕ ਵਾਰੀ ਫੇਰ ਸਾਰੀਆਂ ਜਥੇਬੰਦੀਆਂ ਦਾ, ਜਿਨ੍ਹਾਂ ਦੇ ਵਰਕਰ ਆਗੂ ਇੱਥੇ ਅੱਜ ਸ਼ਾਮਲ ਹੋਏ ਆ, ਜਿਸ ਦਿਨ 5 ਤਰੀਕ ਨੂੰ, 5 ਫਰਵਰੀ ਨੂੰ ਪ੍ਰੋਗਰਾਮ ਉਲੀਕਿਆ ਗਿਆ ਸੀ, ਛੋਟਾ ਹਾਲ ਉਲੀਕਿਆ ਸੀ, ਰੱਖਿਆ ਗਿਆ ਸੀ, ਪਰ ਤੁਹਾਡੀ ਤਿਆਰੀ, ਤੁਹਾਡੀ ਸਰਗਰਮੀ ਨੇ ਸਾਨੂੰ ਇਸ ਵੱਡੇ ਹਾਲ ਤੱਕ ਆਉਣ ਲਈ ਮਜਬੂਰ ਕੀਤਾ ਔਰ ਤੁਹਾਡੀ ਹਾਜ਼ਰੀ, ਤੁਹਾਡੀ ਸਰਗਰਮੀ, ਤੁਹਾਡੀ ਇਸ ਗੱਲ ਪ੍ਰਤੀ ਚਿੰਤਾ ਦਰਸਾਉਂਦੀ ਆ ਕਿ ਵੱਡਾ ਹਾਲ ਵੀ ਛੋਟਾ ਰਹਿ ਗਿਆ, ਇਹ ਤੋਂ ਬਾਅਦ ਆਉਣ ਵਾਲਿਆਂ ਨੂੰ ਸੀਟ ਨਹੀਂ ਮਿਲਣੀ। ਮੈਂ ਫੇਰ ਦੁਬਾਰੇ ਧੰਨਵਾਦ ਕਰਦਾ। ਸਾਡਾ ਰੋਲ ਸਿਰਫ ਇੰਨਾ ਕੁ ਆ, ਸੁਸਾਇਟੀ ਸਮਝਦੀ ਆ ਕਿ ਇਸ ਪੂਰੇ ਸਿਸਟਮ 'ਚ ਵੱਡੀ ਤਬਦੀਲੀ ਦੀ ਲੋੜ ਆ ਤੇ ਵੱਡੀ ਤਬਦੀਲੀ ਅਸੀਂ ਨਹੀਂ ਕਰਨੀ, ਸਾਡਾ ਛੋਟਾ ਜਿਹਾ ਰੋਲ ਆ। ਜਿਵੇਂ ਇੱਕ ਵੱਡੇ ਥੀਏਟਰ ਦੇ ਵਿੱਚ ਮੱਲ੍ਹਮ ਪੱਟੀ ਕਰਨ ਵਾਲਾ ਵੀ ਹੁੰਦਾ, ਟਾਂਕੇ ਲਾਉਣ ਵਾਲਾ ਵੀ ਹੁੰਦਾ, ਬੇਹੋਸ਼ ਕਰਨ ਵਾਲਾ ਵੀ ਹੁੰਦਾ, ਸਰਜਨ ਵੀ ਹੁੰਦਾ। ਸਾਡਾ ਰੋਲ ਇੰਨਾ ਕੁ ਆ ਕਿ ਇਸ ਵਾਤਾਵਰਨ ਨੂੰ ਸਟਰਲਾਈਜ਼ ਕਰਨਾ ਕਿ ਲੋਕਾਂ ਦੇ ਮਨਾਂ 'ਚੋਂ ਇਹ ਭੁਲੇਖਾ ਕੱਢ ਦਈਏ ਕਿ ਤੁਹਾਡੀ ਜ਼ਿੰਦਗੀ ਉੱਪਰੋਂ ਧੁਰੋਂ ਲਿਖੀ ਕਿਸੇ ਕਿਸਮਤ, ਅਗਲੇ ਪਿਛਲੇ ਜਨਮਾਂ ਦੇ ਚੰਗੇ ਮਾੜੇ ਕਰਮਾਂ ਤੇ ਨਿਰਭਰ ਨਹੀਂ ਕਰਦੀ। ਤੁਹਾਡੀਆਂ ਜੋ ਮੁਸ਼ਕਲਾਂ ਜ਼ਿੰਦਗੀ 'ਚ ਨੇ, ਉਹਦਾ ਜ਼ਿੰਮੇਵਾਰ ਇੱਥੋਂ ਦਾ ਸਿਸਟਮ ਹੈ ਤੇ ਉਸ ਨੂੰ ਬਦਲਣ ਲਈ ਜੋ ਯੋਗਦਾਨ ਸਾਡੀ ਸੁਸਾਇਟੀ ਪਾ ਸਕਦੀ ਹੈ, ਪਾਉਂਦੀ ਰਹੂਗੀ। ਬਹੁਤ ਬਹੁਤ ਧੰਨਵਾਦ।